ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਜੰਗਲ ਵਰਗਾ ਨਜ਼ਾਰਾ ਦੇਖ ਰਹੇ ਹੋ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਪਰਮਿੰਦਰ ਸਿੰਘ ਜੀ, ਨੈਸ਼ਨਲ ਅਵਾਰਡੀ। ਇਹਨਾਂ ਦਾ ਘਰ ਤੁਸੀਂ ਕਈ ਵਾਰੀ ਆਪਣੀਆਂ ਵੀਡੀਓ ਦੇ ਵਿੱਚ ਦੇਖਿਆ ਹੋਣਾ। ਤੇ ਅੱਜ ਸਾਡੇ ਵੀਰ ਸੁਖਰਾਜ ਸਿੰਘ ਦਾ ਜਨਮ ਦਿਨ ਹੈ, ਜਿਹੜਾ ਕੈਨੇਡਾ ਦੇ ਵਿੱਚ ਬੈਠਾ, ਤੇ ਉਹਨੂੰ ਜਨਮ ਦਿਨ ਦੀਆਂ ਅਸੀਂ ਸਮੁੱਚੀ ਟੀਮ ਅੰਜੀਰ ਤੇ ਕਿੰਨੂ ਦਾ ਬੂਟਾ ਲਾ ਕੇ ਵਧਾਈਆਂ ਦੇਣ ਆਏ ਆ। ਤੇ ਪ੍ਰਮਾਤਮਾ ਕਰੇ ਵੀ ਸਾਡਾ ਭਰਾ ਤੰਦਰੁਸਤ ਜ਼ਿੰਦਗੀ ਜਿਉਵੇ, ਖੁਸ਼ੀਆਂ ਖੇੜੇ ਮਾਣੇ, ਤਰੱਕੀਆਂ ਕਰੇ।
ਵੱਡਾ ਹੋ ਕੇ ਅੰਜੀਰ ਖਾਵੇ।
ਅੰਜੀਰ ਤਾਂ ਹੁਣੇ ਹੀ ਖਵਾ ਦੇਣੀ ਆ। ਸਰ, ਦਿਓ ਜੀ, ਤੁਸੀਂ ਵੀ ਵਧਾਈਆਂ ਦਿਓ ਵੀਰ ਨੂੰ, ਤੇ ਫੋਟੋ ਵੀ ਮੈਂਸ਼ਨ ਕਰ ਦਿਆਂਗੇ ਨਾਲ, ਸਾਡੇ ਵਿੱਚ ਹੈ ਨਹੀਂਗਾ ਤੇ ਉੱਪਰ ਫੋਟੋ ਲਾ ਦਿਆਂਗੇ, ਤੇ ਕਮੈਂਟ ਕਰਕੇ ਜਰੂਰ ਵਧਾਈਆਂ ਦਿਓ। ਸਰ, ਦਿਓ ਜੀ ਮੁਬਾਰਕਾਂ ਬੱਚੇ ਨੂੰ। ਸੁਖਰਾਜ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ ਸੁਖਰਾਜ ਸਿੰਘ ਪੁੱਤਰ ਪਰਮਿੰਦਰ ਸਿੰਘ ਜੀ, ਨੈਸ਼ਨਲ ਅਵਾਰਡੀ, ਇਹਨਾਂ ਦੇ ਘਰੇ ਆਏ ਹਾਂ। ਸੁਖਰਾਜ ਸਿੰਘ ਪੁੱਤਰ ਦਾ ਜਨਮ ਦਿਨ ਆ। ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਕੀਨੂ ਔਰ ਇੱਕ ਅੰਜੀਰ ਦਾ ਬੂਟਾ ਲਾ ਰਹੇ ਹਾਂ। ਪਰਮਾਤਮਾ ਕਰੇ ਕਿ ਸੁਖਰਾਜ ਸਿੰਘ ਦੀ ਜ਼ਿੰਦਗੀ ਲੰਬੀ ਉਮਰ ਤੇ ਸੁਖਦ ਜ਼ਿੰਦਗੀ ਹੋਵੇ, ਤੇ ਜ਼ਿੰਦਗੀ ਦੇ ਸਾਰੇ ਤਰ੍ਹਾਂ ਦਾ ਆਨੰਦ ਮਾਣੇ, ਮਹਾਰਾਜ ਖੁਸ਼ੀਆਂ ਖੇੜੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਕੰਚਨ ਮੈਡਮ ਨੂੰ ਬੇਨਤੀ ਕਰੂੰਗਾ ਮੈਮ।
ਸਾਰਿਆਂ ਨੂੰ ਰਾਮ ਰਾਮ। ਸੁਖਰਾਜ, ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਤੇਰੇ ਜਨਮ ਦਿਨ ਤੇ ਦੋ ਪੌਦੇ ਲਗਾ ਰਹੇ ਆ। ਜਿਵੇਂ ਜਿਵੇਂ ਪੌਦੇ ਵਧਣਗੇ, ਫੁੱਲਣਗੇ, ਉਸ ਤਰ੍ਹਾਂ ਉਸ ਤਰ੍ਹਾਂ ਤੂੰ ਵੱਡਾ ਹੋਈਂ ਤੇ ਵੱਡਾ ਹੋ ਕੇ ਦੇਖੀਂ ਕਿਸ ਤਰ੍ਹਾਂ ਇਹ ਵਧ ਰਹੇ ਆ ਤੇ ਕਿਸ ਤਰ੍ਹਾਂ ਇਹ ਫਲ ਦੇ ਰਹੇ ਆ। ਉਵੇਂ ਤੂੰ ਵੀ ਹਰਾ ਭਰਾ ਰਵੇਂ ਤੇ ਤੇਰੀ ਖੁਸ਼ੀਆਂ ਦਾ ਤੇਰਾ ਜੀਵਨ ਹੈ ਭਰਿਆ ਰਹੇ। ਬਹੁਤ ਬਹੁਤ ਮੁਬਾਰਕਾਂ।
ਅਨੀਤਾ ਮੈਮ, ਹੁਣ ਚੱਲੀ ਜਾਂਦੀ ਵੀਡੀਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਰਮਿੰਦਰ ਸਰ ਦੇ ਘਰੇ ਉਹਨਾਂ ਦੇ ਬੇਟੇ ਦੇ ਜਨਮ ਦਿਨ ਦੀ ਖੁਸ਼ੀ 'ਚ ਇਕੱਠੇ ਹੋਏ ਆ। ਇਹਨਾਂ ਨੇ ਮੈਨੂੰ ਕੱਲ੍ਹ ਚੈਲੰਜ ਕੀਤਾ ਸੀ, ਕਹਿੰਦੇ ਵੀ ਆ ਜਾਓ ਤੇ ਤੁਹਾਨੂੰ ਕੈਨੇਡਾ ਤੇ ਅਮਰੀਕਾ ਦੇ ਬਾਗਾਂ ਦੀ ਸੈਰ ਕਰਾਵਾਂਗੇ। ਤੇ ਮੈਨੂੰ ਬੇਟੇ ਤੂੰ ਉੱਥੋਂ ਵੀ ਫੋਟੋ ਜ਼ਰੂਰ ਭੇਜੀਂ। ਵਾਕਈ ਇਹਨਾਂ ਨੇ ਕੈਨੇਡਾ ਇੱਥੇ ਸਿਰਜ ਦਿੱਤਾ ਤੇ ਫਿਰ ਜਗਰਾਉਂ ਵਾਲੇ ਬਹੁਤ ਕਿਸਮਤ ਵਾਲੇ ਆ, ਤੁਹਾਨੂੰ ਤੇ ਤੁਹਾਡੇ ਪਾਪਾ ਵਰਗਿਆਂ ਦੀ ਇਨਸਾਨਾਂ ਦੀ ਸੇਵਾ ਲੈ ਕੇ। So happy birthday from all our team. Thank you.
ਸੋ ਅਸੀਂ ਹੁਣ ਬੇਨਤੀ ਕਰਾਂਗੇ, ਉਹਨਾਂ ਨੇ ਬੂਟੇ ਵੀ ਸ਼ਾਇਦ ਤਿਆਰ ਕੀਤੇ ਆ ਟੀਮ ਨੂੰ ਦੇਣ ਵਾਸਤੇ ਜਾਂ ਨਵੇਂ ਦੇਣੇ ਆ, ਤੇ ਪਰਮਿੰਦਰ ਸਿੰਘ ਜੀ ਆਪਣੇ ਸ਼ਬਦਾਂ ਦੇ ਰਾਹੀਂ ਹੀ ਕਾਫੀ ਸਾਰਾ ਗਿਆਨ ਵੀ ਦੇਣਗੇ ਤੁਹਾਨੂੰ। ਹਾਂਜੀ।
ਗਿਆਨ ਤਾਂ ਦਿੰਦੇ ਹੀ ਰਹਿੰਦੇ ਆ ਅਕਸਰ, ਹੁਣੇ ਲੜਾਈ ਹੋ ਗਈ।
ਗਿਆਨ ਦੀ ਇਹਦੇ 'ਚ ਕੋਈ ਬਾਹਲੀ ਜ਼ਰੂਰਤ ਨਹੀਂ ਹੈ, ਸਾਡੀ ਲੋੜ ਆ।
ਹਾਂਜੀ।
ਜਿਹੜੇ ਬੰਦੇ ਸਮਝਦੇ ਉਹਨਾਂ ਦੀ ਲੋੜ ਹੈ, ਜਿਹੜੇ ਨਹੀਂ ਸਮਝਦੇ ਉਹਨਾਂ ਦੀ ਨਹੀਂ ਲੋੜ ਹੈਗੀ। ਸਾਹ ਹਰੇਕ ਨੇ ਲੈਣੇ ਆ। ਅਸੀਂ ਇਹ ਦੇਖਣਾ ਵੀ ਕਿਹੜਾ ਸ਼ੁੱਧ ਸਾਹ, ਕਿਹਨੇ ਸ਼ੁੱਧ ਸਾਹ ਲੈਣਾ ਤੇ ਕਿਹਨੇ ਦੂਸ਼ਿਤ ਹਵਾ 'ਚ ਸਾਹ ਲੈਣਾ। ਹੁਣ ਤੁਸੀਂ ਦੇਖੋ ਵੀ ਸਾਡੇ ਬੂਟਿਆਂ ਦੀ ਤਾਦਾਦ ਕਿੰਨੀ ਘਟ ਗਈ ਆ। ਇਹ ਤਾਂ ਹੁਣ ਬਹਾਨੇ ਆ, ਆਨੇ ਬਹਾਨੇ ਵੀ ਅਸੀਂ ਜਨਮ ਦਿਨ ਤੇ ਬੂਟਾ ਲਾਇਆ ਵੀ ਉਹ ਵੀ ਤਾਂ ਕਿ ਜਿਹੜੇ ਬੱਚੇ ਆ ਉਹ ਵੀ ਆ ਕੇ ਪੰਜਾਬ ਦੀ ਮਿੱਟੀ ਨਾਲ ਜੁੜਨ। ਉੱਥੋਂ ਬੈਠੇ ਹੁਣ ਬਹੁਤ, ਪਹਿਲਾਂ ਤਾਂ ਖੁਸ਼ੀ ਖੁਸ਼ੀ ਕੈਨੇਡਾ ਉੱਠ ਜਾਂਦੇ ਆ, ਫਿਰ ਉੱਥੋਂ ਬੈਠੇ ਉਹ ਬਹੁਤ ਤਰਸਦੇ ਆ ਪੰਜਾਬ ਆਉਣ ਨੂੰ। ਤੇ ਇੱਕ ਉਹ ਜਿਵੇਂ ਕਹਿੰਦੇ ਕੈਨੇਡਾ ਇੱਕ ਮਿੱਠੀ ਜੇਲ੍ਹ ਆ, ਹੁਣ ਉਹ ਮਿੱਠੀ ਜੇਲ੍ਹ ਦੇ ਵਿੱਚ ਫਸੇ ਹੋਏ ਆ, ਨਾ ਉਹ ਇੱਧਰ ਆਉਣ ਜੋਗੇ, ਨਾ ਉਹ ਉੱਧਰ ਰਹਿਣ ਜੋਗੇ। ਦਿਲ ਉਹਨਾਂ ਦਾ ਇੱਧਰ ਧੜਕਦਾ ਵਾ, ਜਿਵੇਂ ਸਾਡਾ ਪਾਕਿਸਤਾਨ ਵੱਖਰਾ ਹੋਇਆ ਵਾ, ਲਾਹੌਰ, ਨਨਕਾਣਾ, ਉਸੇ ਤਰ੍ਹਾਂ ਹੀ ਸਾਡੇ ਬੱਚੇ ਸਾਥੋਂ ਵਿਛੜ ਚੁੱਕੇ ਆ। ਤੇ ਪਰ ਹੁਣ ਇਹ ਆ ਵੀ ਜੇ ਅਸੀਂ ਪੰਜਾਬ ਨੂੰ ਹਰਿਆ ਭਰਿਆ ਬਣਾਉਣਾ, ਗ੍ਰੀਨ ਪੰਜਾਬ ਬਣਾਉਣਾ ਵਾ, ਤੇ ਸਾਨੂੰ ਦੁਬਾਰੇ ਆਪਦੇ ਹਰੇਕ ਬੱਚੇ ਨੂੰ ਆਪਦੇ ਜਨਮ ਦਿਨ ਤੇ ਘੱਟੋ ਘੱਟ ਪੰਜ ਬੂਟੇ ਲਾਉਣੇ ਪੈਣਗੇ। ਤੇ ਸੰਸਥਾ ਦੇ ਸਾਰੇ ਮੈਂਬਰ, ਛੀਨਾ ਸਾਹਿਬ ਸੀਨੀਅਰ ਮੈਂਬਰ ਸਾਡੇ ਆਏ ਹੋਏ ਆ। ਇਸ ਸਮੇਂ ਮੈਂ ਆਪਦੇ ਬੇਟੇ ਦੇ ਜਨਮ ਦਿਨ ਤੇ 100 ਬੂਟਾ ਗ੍ਰੀਨ ਪੰਜਾਬ ਮਿਸ਼ਨ ਟੀਮ ਨੂੰ ਦਿੰਨਾ ਵੀ ਤਾਂ ਕਿ ਉਹ ਜਿੱਥੇ ਵੀ ਲੋੜ ਹੋਵੇ, ਢਾਬ ਤੇ ਲੋੜ ਆ, ਜਿੱਥੇ ਵੀ ਲੋੜ ਆ, ਉਹ 100 ਬੂਟਾ ਉਹ ਸਾਡੇ ਵੱਲੋਂ ਲਾਉਣ ਤੇ ਤਾਂ ਕਿ 101 ਬੂਟਾ ਹੋ ਜਾਵੇ।
ਸੋ ਆਪ ਸਾਰਿਆਂ ਨੂੰ ਬੇਨਤੀ ਆ।
500 ਹੋਣ, 100 ਦੇ ਕੇ 101 ਨਹੀਂ।
100 ਇੱਕ
ਇੱਕ ਆ ਹੋ ਗਿਆ।
100 ਦੇ ਕੇ ਅਗਾਂਹ ਬੂਟੇ ਹੋਰ 500 ਹੋ ਜਾਣ।
ਸੋ ਸਾਰਿਆਂ ਨੂੰ ਬੇਨਤੀ ਆ।
ਰਾਤ ਚੌਗੁਣੀ ਜੇ ਤਰੱਕੀ ਕਰਾਂਗੇ ਨਾ, ਅਸੀਂ 100 ਤੋਂ 400 ਤਾਂ ਹੋਣਗੇ ਹੀ ਨਾ।
ਤੇ ਸਾਰੇ ਜਾਣੇ ਆਪੋ ਆਪਣੇ ਜਨਮ ਦਿਨ ਦੇ ਉੱਤੇ ਤੁਸੀਂ ਵੀ ਜ਼ਰੂਰ ਬੂਟੇ ਲਾ ਕੇ ਨਾਲ ਸੰਭਾਲਣ ਦਾ ਵੀ ਯਤਨ ਕਰਿਆ ਕਰੋ, ਤੇ ਜਿਹਤੋਂ ਨਹੀਂ ਸੰਭਾਲ ਹੁੰਦੇ ਉਹ ਸਾਡੇ ਨਾਲ ਸੰਪਰਕ ਕਰ ਲਓ, ਅਸੀਂ ਖੜੇ ਆ, ਸੰਭਾਲ ਲਾਂਗੇ। ਨੌਜਵਾਨ ਸਾਡੇ ਲਵਪ੍ਰੀਤ ਤੇ ਜਰਮਨ ਵੀਡੀਓ ਤੇ ਆ, ਤੇ ਜੰਟਾ ਘਰੇ ਆ, ਨੇਕ ਝੋਨਾ ਲਾਉਂਦਾ ਵਾ। ਅਸੀਂ ਸਾਰੇ ਰਲ ਮਿਲ ਕੇ ਤੇ ਸਾਰੇ ਕਰਾਂਗੇ। ਧੰਨਵਾਦ ਸਾਰਿਆਂ ਦਾ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਵਰਮੀ ਕੰਪੋਸਟ ਦਾ ਵੀ ਬਹੁਤ ਵੱਡਾ ਪ੍ਰੋਜੈਕਟ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਉਹ ਸਿਰੇ ਤੱਕ। ਸਰ, ਵਰਮੀ ਕੰਪੋਸਟ ਵਾਸਤੇ ਵੀ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਜ਼ਰੂਰ ਆ। ਗੜੋਏ ਦੇਖ ਲਓ ਤੁਸੀਂ, ਸਾਂਝੀ ਕਰਿਓ। ਤੇ ਅੱਜ ਟੀਮ ਨੂੰ ਵੀ ਦਿਖਾਉਣ ਲੱਗੇ ਆ ਸੁਖਰਾਜ ਦੇ ਜਨਮ ਦਿਨ ਤੇ।
ਇਹ ਆਪਾਂ ਹੁਣੇ ਹੀ ਸ਼ੁਰੂ ਕੀਤਾ ਜੀ। ਜਿਹੜੀ ਵਰਮੀ ਕੰਪੋਸਟ ਆ ਨਾ, ਇਹ ਜਿਵੇਂ ਆਪਾਂ ਸਿੱਧੀ ਦੇਸੀ ਆਮ ਪਸ਼ੂਆਂ ਦੇ ਗੋਬਰ ਨੂੰ ਸਿੱਧਾ ਆਪਾਂ ਪਾ ਦਿੰਦੇ ਉਹਦੇ ਵਿੱਚ, ਖੇਤ ਦੇ ਵਿੱਚ, ਉਹਦੇ ਨਾਲ ਕਈ ਤਰ੍ਹਾਂ ਦੀਆਂ ਉੱਲੀਆਂ ਜਾ ਵੜਦੀਆਂ ਵਾ। ਤੇ ਉਹ ਜਿਹੜੀਆਂ ਸਾਡੀਆਂ ਫਸਲਾਂ ਵਾ, ਉਹਨਾਂ ਦੇ ਵਿੱਚ ਉੱਲੀ ਰੋਗ ਆ ਜਾਂਦਾ ਵਾ ਜਾਂ ਜੜ ਗਲਣ ਦੇ ਰੋਗ ਆ ਜਾਂਦੇ ਆ।
ਜ਼ੂਮ ਕਰਕੇ ਦਿਖਾ ਨੇੜੇ।
ਜਿਹੜੀ ਇਹ ਵਰਮੀ ਕੰਪੋਸਟ ਆ, ਇਹ ਜਦੋਂ ਇਹਨੂੰ ਗਡੋਏ ਆ, ਇਹਨੂੰ 90 ਦਿਨ ਦੇ ਵਿੱਚ ਇਹਨੂੰ
ਤੁਸੀਂ ਕੋਈ ਨਹੀਂ ਇਹਨੂੰ
ਇਹਨੂੰ 90 ਦਿਨ ਦੇ ਵਿੱਚ ਗੜੋਏ ਇਹਨੂੰ ਪੂਰੀ ਤਰ੍ਹਾਂ ਇਹਨੂੰ ਖਾ ਕੇ ਤੇ ਖਾਦ ਬਣਾ ਦਿੰਦੇ। ਇੱਧਰਲੇ ਫਿਰ ਤੁਹਾਨੂੰ ਦਿਖਾਈ ਜਾਂਦੇ ਆ ਐ ਇਹਨੂੰ ਆਪਾਂ। ਇਹ ਪੂਰੀ ਵਧੀਆ ਖਾਦ ਤਿਆਰ ਹੋ ਗਈ। ਜਿਵੇਂ ਆਹ ਦੇਖੋ ਨਾ ਇੱਥੋਂ, ਆਹ ਦੇਖੋ, ਆਹ ਦੇਖੋ, ਆਹ ਐਨ ਪੂਰੀ ਖਾਦ ਤਿਆਰ।
ਇਹ ਸਰ, ਜਦੋਂ ਇਹਦੇ ਉੱਪਰੋਂ ਤੁਸੀਂ ਫਿਰ ਲਾਹੁਣ ਨਾਲ ਲਾਹੁੰਦੇ ਕਿਵੇਂ ਆ?
ਇਹਦੇ ਤੇ ਪੰਜਾ ਮਾਰ ਕੇ।
ਪੰਜਾ ਮਾਰ ਕੇ ਇਹਨੂੰ ਲਾਹ ਲਿਆ। ਫਿਰ ਉਹ ਸਿੱਧੀ ਖੇਤ ਦੇ ਵਿੱਚ ਜਾਂ ਆਪਣੇ ਗਮਲਿਆਂ ਦੇ ਵਿੱਚ ਜਾਂ ਬੂਟਿਆਂ ਦੇ ਵਿੱਚ ਪਾਉਣ ਜੋਗੀ ਫਿਰ ਹੋ ਜਾਂਦੀ ਹੈ ਨਾ, ਹਨਾ? ਹੋਰ ਕੁਝ ਕਹਿਣਾ ਚਾਹੋ?
ਨਾ, ਬਸ ਠੀਕ ਹੈ ਜੀ।
ਬਸ ਜੀ।
ਇਹ ਹਰੇਕ ਬੰਦੇ ਨੂੰ ਆਪਦੇ ਲੋੜ ਜੋਗੀ ਘਰੇ ਹੀ ਪੈਦਾ ਕਰਨੀ ਚਾਹੀਦੀ ਹੈ।
ਆਹ ਤਿਆਰ ਹੋਈ ਹੋਈ ਆ।
ਹਾਂ, ਇਹ ਤਿਆਰ ਆ। ਕੁੱਤੇ ਹੱਥ ਤੇ ਮਾਰ ਜਾਂਦੇ ਨੇ ਪੰਜੇ। ਆ ਦੇਖੋ, ਆਹ ਹੁਣ ਪੂਰੀ ਤਿਆਰ ਆ ਖਾਦ। ਦੇਖੋ, ਢੇਰਾਂ ਦੇ ਢੇਰ ਚ ਗੜੋਏ।
ਜਦੋਂ ਭੁਰਭੁਰੀ ਜਿਹੀ ਹੋ ਜਾਂਦੀ ਹੈ।
ਇਹ ਗੰਡੋਏ ਕੱਢਣੇ ਕਿਵੇਂ ਆ ਪੰਜੇ ਨਾਲ?
ਆਹ ਦੇਖੋ ਜੀ, ਐਂ ਜਦੋਂ ਇਹਦੇ ਆਪਾਂ ਐਂ ਪੰਜਾ ਮਾਰਾਂਗੇ ਨਾ, ਇਹਨਾਂ ਨੇ ਆਪੇ 5-7 ਮਿੰਟਾਂ 'ਚ ਇਹਨਾਂ ਨੇ ਠਾਂਹ ਉੱਠ ਜਾਣਾ।
ਹਾਂਜੀ ਸਰ, ਕੋਈ ਸਵਾਲ ਹੋਵੇ ਵਰਮੀ ਕੰਪੋਸਟ ਬਾਰੇ ਸਰ
ਅੰਦਰ ਨੂੰ ਭੱਜਦੇ ਆ ਨਾ, ਜਿੱਥੇ ਗਰਮੈਸ਼ ਹੁੰਦੀ ਹੈ ਉੱਥੇ ਭੱਜ ਜਾਂਦੇ ਆ ਸਰ। ਫਿਰ ਇਹ ਥੱਲੇ ਗਰਮੈਸ਼ ਤੋਂ ਥੱਲੇ ਮੋਇਸਚਰ 'ਚ ਜਾਂਦੇ ਆ, ਫਿਰ ਉੱਪਰੋਂ ਆਪਾਂ
ਜਦੋਂ ਇਹਨੂੰ ਹਿਲਾਉਂਦੇ ਆ, ਇਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਕੋਈ ਖਤਰਾ ਪੈਦਾ ਹੋ ਗਿਆ, ਉਦੋਂ ਥੱਲੇ
ਫਟਾਫਟ ਥੱਲੇ ਚੱਲ ਜਾਣਗੇ, ਉੱਪਰੋਂ ਉੱਪਰੋਂ ਵਰਤ ਲੈਂਦੇ ਆ।
ਇਹ ਤਾਂ ਹੁਣ ਲਾਹੀ ਹੋਈ ਸਾਡੀ ਤਿੰਨ ਚਾਰ ਵਾਰ।
ਪਹਿਲਾਂ ਇਕੱਠੀ ਕਰਕੇ ਬਸ ਥੋੜੇ ਜਿਹੇ ਗੰਡੋਏ ਵਿੱਚ ਪਾ ਦੇ ਇੱਕ ਵਾਰੀ।
ਹਾਂ, ਇਹਦੇ ਉੱਤੇ ਪਹਿਲਾਂ ਢੇਰੀ ਲਾ ਕੇ ਤੇ ਗਡੋਏ ਪਾਏ ਹੋਏ।
ਫਿਰ ਉਹੀ ਕਿਹਾ, ਇੱਕ ਵਾਰੀ ਉਹ ਪਾ ਕੇ ਥੱਲੇ ਗੰਡੋਏ ਪਾ ਕੇ।
ਹਾਂਜੀ, ਬਸ ਇਹਦਾ।
ਤੇ ਠੀਕ ਆ ਜੀ, ਤੇ ਜਿਨ੍ਹਾਂ ਸਾਥੀਆਂ ਨੂੰ ਗੜੋਏ ਚਾਹੀਦੇ ਵੀ ਹੋਣ, ਸਰ ਆਪਣਾ ਨੰਬਰ ਬੋਲ ਦਿਓ।
79860 65718।
79860 65718 ਦੇ ਉੱਪਰ ਤੁਸੀਂ ਸੰਪਰਕ ਕਰਕੇ, ਇਹ ਬਿਜਲੀ ਘਰ ਦੇ ਕੋਲ ਇਹਨਾਂ ਦਾ ਘਰ ਆ, ਤੁਸੀਂ ਗੜੋਏ ਵੀ ਲਿਜਾ ਸਕਦੇ ਹੋ ਵਾਜਬ ਰੇਟਾਂ ਤੇ, ਫ੍ਰੀ ਨਹੀਂ। ਧੰਨਵਾਦ।
ਆਹ ਤੇ ਹੁਣ ਪਰਾਲੀ ਦੇ ਵਿੱਚ ਨਿਕਲੇ ਹੋਏ ਆ।
ਪਰਾਲੀ ਉੱਤੇ ਪਾਉਣੀ ਪਈ ਆ।
ਪਰਾਲੀ ਨਾਲ ਠੰਡੇ ਰਹਿੰਦੇ ਆ ਜੀ ਇਹ, ਮਤਲਬ ਕਿ ਪਾਣੀ ਉਹ ਵੀ ਹੋ ਜਾਂਦੇ ਆ ਜੀ ਸੈੱਟ।
ਗਰਮੀ ਹੈ ਨਾ।
ਇਹ ਆਪਣਾ ਦੂਰ ਤੱਕ ਆ ਥੋੜਾ ਜਿਹਾ ਰਹਿੰਦੇ ਆ ਲਾਉਣ ਵਾਲੇ ਬੈੱਡ। ਇੱਧਰ ਆਪਣੇ ਅਨਾਰ।
ਤੇ ਇੱਧਰ ਵੀ ਸਾਰੇ ਬੂਟੇ ਤੁਸੀਂ ਦੇਖ ਸਕਦੇ ਹੋ ਜੀ, ਮੱਕੀ ਵੀ ਆਰਗੈਨਿਕ ਆਰਗੈਨਿਕ, ਸੱਤੂ ਸੁੱਤੂ ਅਸੀਂ ਪੀ ਕੇ ਹਟੇ ਆ। ਸੋ ਧੰਨਵਾਦ ਸਰ ਤੁਹਾਡਾ, ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਸਾਨੂੰ ਇੰਨਾ ਟਾਈਮ ਝੱਲਿਆ। ਤੇ ਵਰਮੀ ਕੰਪੋਸਟ ਤੁਹਾਡੇ ਸਾਰਿਆਂ ਦੇ ਕੰਮ ਦੀ ਚੀਜ਼ ਆ, ਉਹ ਸਰ ਤੋਂ ਨੰਬਰ ਅਸੀਂ ਬੋਲਤਾ ਤੁਹਾਨੂੰ, ਉਹ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ। ਤੇ ਲੱਗਦਾ ਹੋਇਆ ਤੇ ਲਾਈਕ ਜਾਂ ਡਿਸਲਾਈਕ ਦੋਨਾਂ ਚੋਂ ਇੱਕ ਕੰਮ ਜ਼ਰੂਰ ਕਰਿਓ। ਲਾਈਕ ਕੀਤਾ ਤਾਂ ਕਿਉਂ ਕੀਤਾ, ਡਿਸਲਾਈਕ ਕੀਤਾ ਤਾਂ ਕਿਉਂ ਕੀਤਾ, ਉਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ। ਧੰਨਵਾਦ। ਬਸ ਕੱਟਦੇ ਹੁਣ, ਧੰਨਵਾਦ ਕਰਦੇ।
ਇਹਦੇ ਵਿੱਚ ਥੱਲੇ ਥੋੜਾ ਜਿਹਾ ਇਹਨੂੰ ਇੱਥੋਂ ਤੱਕ ਇਹਦੀ ਪਰਾਲੀ ਪਾ ਲੈਣੀ ਆ, ਇੱਕ ਗਲੀ ਕਰ ਦੇਣੀ ਆ। ਥੱਲੇ ਪਹਿਲਾਂ ਵੱਟੇ ਪਾਉਣੇ, ਵੱਟਿਆਂ ਤੇ ਪਰਾਲੀ ਪਾ ਕੇ ਉੱਤੇ 20-22 ਦਿਨ ਪੁਰਾਣਾ ਗਲਿਆ ਸੜਿਆ ਮਤਲਬ ਸੈੱਟ ਕਰਕੇ ਗੋਬਰ, ਤੇ ਉਹਦੇ ਵਿੱਚ ਆ ਗਡੋਏ ਛੱਡੇ ਹੋਏ ਆ। ਇਹਦੇ ਵਿੱਚ ਗਡੋਏ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੇ ਆ।
ਇਹ ਕੀ ਹੁੰਦੀ ਹੈ ਇਹ?
ਇਹ ਵਰਮੀ ਵਾਸ਼ ਦੇਖੋ, ਉਹਦੇ ਗਡੋਏ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੇ ਆ ਇਹ। ਇਹਨਾਂ ਦਾ ਜਿਹੜਾ ਉਹ ਪਸੀਨਾ, ਉਹ ਫਿਰ ਥੱਲੇ ਆਉਂਦਾ।
ਤੇ ਉਹ ਤੋਕਾ ਤੋਕਾ ਕਰਕੇ ਇਹ ਵਿੱਚੋਂ ਨਿਕਲਦਾ ਸਾਰੀ ਦਿਹਾੜੀ ਥੱਲੇ।
ਠੀਕ ਹੈ ਜੀ। ਇਹ ਆ ਜੀ ਵਰਮੀ ਵਾਸ਼ ਤਿਆਰ ਹੋ ਰਹੀ ਹੈ ਜੀ। ਧੰਨਵਾਦ ਜੀ।